ਪੇਸ਼ ਹੈ ਚਰਨਜੀਤ ਸਿੰਘ ਪੰਨੂ ਦੀ ਕਹਾਣੀ "Gham Da Gola". ਨਰਸਿੰਗ ਹੋਮ ਦਾ ਕਮਰਾ ਨੰਬਰ ਚਾਰ। ਤਿੰਨ ਦਿਨ ਤੋਂ ਮਾਤਾ ਦੀਪੋ ਬੇਹੋਸ਼ੀ ਦੀ ਹਾਲਤ ਵਿੱਚ ਜੀਵਨ ਮੌਤ ਦੀ ਲੜਾਈ ਲੜ ਰਹੀ ਹੈ। ਇੱਕ ਪਾਸੇ ਸਟੈਂਡ ਨਾਲ ਟੰਗਿਆ ਗਲੂਕੋਜ਼ ਚੜ੍ਹਾਉਣ ਦੀਆਂ ਨਾਲੀਆਂ, ਟੂਟੀਆਂ, ਔਜ਼ਾਰ, ਸਮਾਨ ਤੇ ਦੂਸਰੇ ਪਾਸੇ ਟੂੰ ਟੱਕ ਕਰਦੀ ਕੰਪਿਊਟਰ ਦੀ ਮਨੀਟਰ ਸਕਰੀਨ ਉੱਤੇ ਮਾਤਾ ਦੇ ਦਿਲ ਦੀ ਹਰਕਤ ਤੇ ਉਤਰਾਅ ਚੜ੍ਹਾਅ ਹਰ ਪਲ ਡਾਕਟਰਾਂ ਦੇ ਧਿਆਨ ਦਾ ਕੇਂਦਰ ਬਣ ਰਹੀ ਹੈ। ਡਾਕਟਰ ਉਸਦੇ ਪੈਰ, ਮੱਥੇ ਤੇ ਹੋਰ ਅੰਗਾਂ ਉੱਤੇ ਆਪਣੇ ਔਜ਼ਾਰਾਂ ਨਾਲ ਲਕੀਰਾਂ ਫੇਰਦਾ ਚੁੰਡੀਆਂ ਜਿਹੀਆਂ ਭਰ ਕੇ ਉਸ ਦਾ ਨਿਰੀਖਣ ਕਰਦਾ ਹੈ। ਚੁੰਡੀ ਨਾਲ ਉਹ ਪੀੜ ਮਹਿਸੂਸ ਕਰਦੀ ਹੱਥ ਪੈਰ ਛੰਡਦੀ ਹੈ। ਡਾਕਟਰ ਦੇ ਚਿਹਰੇ ਤੇ ਉਮੀਦਾਂ ਦੀ ਇਬਾਰਤ ਪੜ੍ਹ ਕੇ ਮੋਤਾ ਸਿੰਘ ਦਾ ਮੁਰਝਾਇਆ ਚਿਹਰਾ ਖਿੜ ਜਾਂਦਾ ਹੈ। ਮਾਤਾ ਦੇ ਮੂੰਹ ਉੱਤੇ ਮਾਸਕ ਤੇ ਨਾਸਾਂ ਵਿੱਚ ਟੂਟੀਆਂ ਲਗਾ ਕੇ ਅਚਾਨਕ ਲੋੜ ਪੈਣ ਉੱਤੇ ਆਕਸੀਜਨ ਦਾ ਵੀ ਪ੍ਰਬੰਧ ਕੀਤਾ ਗਿਆ ਹੈ, ਜਿਸ ਤੋਂ ਮਾਤਾ ਦੀ ਗੰਭੀਰ ਹਾਲਤ ਦਾ ਸੰਕੇਤ ਮਿਲਦਾ ਹੈ। ਚਿੰਤਾਤੁਰ ਮੋਤਾ ਸਿੰਘ ਆਪਣੇ ਸੈੱਲ ਫੋਨ ਤੇ ਮਾਤਾ ਦੀ ਹਰ ਪਲ ਦੀ ਹਰਕਤ ਨਾਲ-ਨਾਲ ਅਮਰੀਕਾ ਤੇ ਇੰਗਲੈਂਡ ਰਿਪੋਰਟਿੰਗ ਕਰ ਰਿਹਾ ਹੈ। ਸਮੇਂ ਦੇ ਖਤਰਨਾਕ ਹਾਲਤਾਂ ਕਰਕੇ ਉਸ ਦੇ ਦਿਮਾਗ ਵਿੱਚ ਮੱਚੀ ਭਿਆਨਕ ਖਲਬਲੀ ਨਾਲ ਪਿਛਲੇ ਦਿਨੀਂ ਉਸ ਨਾਲ ਬੀਤਿਆ ਸਾਰਾ ਘਟਨਾ ਚੱਕਰ ਤਾਜ਼ਾ ਹੋ ਜਾਂਦਾ ਹੈ। ਅਮਰੀਕਾ ਜਾਣ ਦੀ ਪ੍ਰਕਿਰਿਆ ਵਿੱਚ ਜਿਉਂ-ਜਿਉਂ ਅੰਬੈਸੀ ਵਿਖੇ ਮੁਲਾਕਾਤ ਦੀ ਤਰੀਕ ਨੇੜੇ ਆਉਣ ਲੱਗੀ, ਉਹ ਏਜੰਟਾਂ ਦੇ ਪਿੱਛੇ ਹੋਰ ਗੇੜੇ ਕੱਢਣ ਲੱਗੇ। ਬੈਂਕ ਕਰਮੀਆਂ ਨੂੰ ਮਿਲ ਕੇ ਵੀਹ ਲੱਖ ਦੀ ਐਫ ਡੀ ਬਣਵਾ ਲਈ, ਪਟਵਾਰੀ ਕੋਲੋਂ ਪੱਚੀ ਕਿੱਲਿਆਂ ਦੀ ਫਰਦ ਬਣਵਾ ਲਈ, ਤਿੰਨ ਲੱਖ ਇਨਕਮ ਟੈਕਸ ਦੀ ਰਿਟਰਨ ਭਰੀ ਭਰਾਈ ਮਿਲ ਗਈ ਤੇ ਹੋਰ ਚੱਲ ਅਚਲ ਜਾਇਦਾਦ ਤੇ ਪੂੰਜੀ ਦਾ ਵੇਰਵਾ ਜੋ ਪੰਜ ਕਰੋੜ ਤੋਂ ਉੱਪਰ ਬਣਿਆ। ਚਾਰਟਰ ਅਕਾਊਂਟੈਂਟ ਦਾ ਤਸਦੀਕ ਕੀਤਾ ਹੋਇਆ ਦਸਤਾਵੇਜ਼ ਏਜੰਟ ਨੇ ਉਹਨਾਂ ਦੇ ਹੱਥੀਂ ਫੜਾਉਂਦਿਆਂ ਮੁੱਛਾਂ ਤੇ ਹੱਥ ਫੇਰਦੇ ਖੁੱਲ੍ਹੀ ਮੁਸਕਾਨ ਭਰੀ ਸੀ। ਗੁੱਡ ਲੱਕ ਕਹਿੰਦਿਆਂ ਹੱਥ ਮਿਲਾਇਆ ਸੀ। ਉਸਨੇ ਨੋਟਾਂ ਦਾ ਭਰਿਆ ਥੈਲਾ ਮੇਜ਼ ਤੇ ਰੱਖਦਿਆਂ ਧੰਨਵਾਦ, thank you ਕਹਿੰਦਿਆਂ ਇੱਕ ਲੰਬਾ ਹੌਂਕਾ ਜਿਹਾ ਭਰਿਆ ਸੀ। ਤਿੰਨ ਲੱਖ ਰੁਪਏ ਐ, ਬਾਕੀ ਉੱਥੇ ਪਹੁੰਚ ਕੇ ਦੇ ਦਿਆਂਗੇ, ਹੱਥੀਂ ਬੱਝੀ, ਯਕੀਨ ਰੱਖੋ, ਉਸ ਨੇ ਤਰਲਾ ਜਿਹਾ ਕੀਤਾ ਸੀ। No matter, no problem, agent ਨੇ ਉਸ ਦਾ ਹੌਸਲਾ ਵਧਾ ਦਿੱਤਾ। ਬੜਾ ਚੰਗਾ ਸੀ ਵਿਚਾਰਾ ਏਜੰਟ ਜੋ ਇੰਨਾ ਬਕਾਇਆ ਬਾਅਦ ਵਿੱਚ ਲੈਣਾ ਮੰਨ ਗਿਆ। ਉਸ ਦੇ ਮਨ ਵਿੱਚ ਮਿਹਰ ਪੈ ਗਈ ਸੀ, ਨਹੀਂ ਤੇ ਪਿਛਲੀ ਵਾਰੀ ਇਹੀ ਕਾਗਜ਼ ਬਣਾਉਣ ਵਾਸਤੇ ਹੋਰ ਏਜੰਟ ਨੇ ਕਿੰਨੇ ਚੱਕਰ ਲਵਾਏ ਸਨ। ਕੰਮ ਵੀ ਨਹੀਂ ਸੀ ਬਣਿਆ ਤੇ ਸਾਰੇ ਪੈਸੇ ਵੀ ਪਹਿਲਾਂ ਪੇਸ਼ਗੀ ਹੜੱਪ ਕਰ ਗਿਆ ਸੀ। ਬਾਬਾ ਜੀ, ਤੁਹਾਡੇ ਬਿਆਨ ਆਪੋ ਵਿੱਚ ਨਹੀਂ ਮਿਲੇ। ਮਾਤਾ ਜੀ ਕੁਝ ਹੋਰ ਕਹਿੰਦੇ ਰਹੇ, ਤੁਸੀਂ ਕੁਝ ਹੋਰ। ਤੁਸੀਂ ਸਾਡੀ ਪੜ੍ਹਾਈ ਪੱਟੀ ਮੇਜ਼ ਕਰ ਦਿੱਤੀ।
ਸਾਡੀ ਬਣੀ ਬਣਾਈ ਇੱਜ਼ਤ ਖੂਹ 'ਚ ਪਾ ਦਿੱਤੀ, ਨਹੀਂ ਤੇ ਸਾਡਾ ਕੇਸ ਕਦੇ ਉਹ ਵਾਪਸ ਨਹੀਂ ਮੋੜਦੇ। ਸਾਡਾ ਨਾਮ ਚੱਲਦਾ ਉੱਥੇ। ਅੱਖਾਂ ਦਿਖਾਉਂਦੇ ਉਸਨੇ ਨਵਾਂ ਉਲਾਂਭਾ ਸਿਰ ਚੜ੍ਹਾ ਦਿੱਤਾ ਸੀ। ਉਹਨਾਂ ਨੇ ਆਸੇ-ਪਾਸੇ ਦੇ ਸਭ ਮੰਦਰ, ਗੁਰਦੁਆਰੇ, ਪੀਰਾਂ ਫਕੀਰਾਂ ਦੀ ਮੰਨਤ ਮੰਨੀ, ਟੱਲੀਆਂ ਖੜਕਾਈਆਂ, ਦਰਗਾਹਾਂ ਤੇ ਚਾਦਰਾਂ ਚੜ੍ਹਾਈਆਂ, ਸੰਕਟ ਮੋਚਨ ਦੀਆਂ ਮੁੱਠੀਆਂ ਭਰੀਆਂ ਤੇ ਬੜੀਆਂ ਆਸਾਂ ਉਮੀਦਾਂ ਨਾਲ ਇੰਟਰਵਿਊ ਲਈ ਤਿਆਰੀ ਕਰਕੇ ਏਜੰਟ ਦੇ ਰਟੇ ਰਟਾਏ ਬਿਆਨ ਕੰਠ ਕਰ ਲਏ। ਉਹ ਸਾਰੀ ਉਮਰ ਕਦੇ ਕਿਸੇ ਇਮਤਿਹਾਨ ਵਿੱਚੋਂ ਫੇਲ ਨਹੀਂ ਹੋਏ ਤੇ ਜ਼ਿੰਦਗੀ ਦੇ ਸਾਰੇ ਟੈਸਟ ਵੱਡੀ ਮੈਰਿਟ ਨਾਲ ਚੰਗੇ ਨੰਬਰ ਲੈ ਕੇ ਪਾਸ ਕੀਤੇ। ਪਰ ਕੰਸੂਲਰ ਅਫਸਰ ਨੇ ਉਹਨਾਂ ਨੂੰ ਸਾਹਮਣੇ ਖੜ੍ਹਦੇ ਹੀ ਸਿਰ ਫੇਰ ਦਿੱਤਾ ਸੀ। ਕੰਪਿਊਟਰ ਦੀ ਮਾਊਸ ਘੁਮਾਉਂਦਿਆਂ ਕੜਾਚ ਕਰਕੇ ਠੱਪੇ ਲਾ ਕੇ ਪਾਸਪੋਰਟ ਰੰਗ ਦਿੱਤੇ ਤੇ ਕਾਊਂਟਰ ਤੋਂ ਬਾਹਰ ਫੜਾਉਂਦਿਆਂ ਸੌਰੀ ਕਹਿ ਕੇ ਪਿੱਛੇ ਨੂੰ ਮੂੰਹ ਫੇਰ ਲਿਆ ਸੀ। ਸਰ, ਸਰ, ਉਹਨੇ ਕਾਗਜ਼ਾਂ ਦਾ ਪਲੰਦਾ ਕਾਊਂਟਰ ਵੱਲ ਧੱਕਦੇ ਤਰਲਾ ਜਿਹਾ ਕੀਤਾ। ਨੋ ਨੋ, ਨੈਕਸਟ, ਕਹਿ ਕੇ ਖੜ੍ਹੇ ਚੌਕੀਦਾਰ ਨੂੰ ਇਸ਼ਾਰਾ ਕਰ ਦਿੱਤਾ। ਕੱਢ ਦਿਓ ਬਾਹਰ ਇਹਨਾਂ ਨੂੰ, ਨਿਕੰਮਿਆਂ ਨੂੰ, ਲੈ ਜਾਓ ਪਰੇ। ਨਕਲੀ ਬੰਦੇ ਨੇ ਇਹ ਬੇਈਮਾਨ, ਬਾਰ-ਬਾਰ ਆਈ ਜਾਂਦੇ ਨੇ। ਤੀਰਾਂ ਵਾਂਗ ਮੱਥੇ ਚੋਭਦੇ ਸ਼ਬਦਾਂ ਦੀ ਸੱਟ ਨਾਲ ਉਹ ਆਪਣੀ ਅੱਧ ਵਰਿੱਤੀ ਅਣਖ ਇੱਜ਼ਤ ਮਹਿਫੂਜ਼ ਲੈ ਕੇ ਬਾਹਰ ਨਿਕਲ ਆਏ ਸਨ। ਇੰਨੀ ਹਨੇਰਗਰਦੀ, ਕੋਈ ਪੁੱਛ ਪੜਤਾਲ ਨਹੀਂ, ਕੋਈ ਅਪੀਲ ਦਲੀਲ ਹੀ ਨਹੀਂ। ਅਜੇ ਉਹਦੇ ਮਨ ਵਿੱਚ ਹੀ ਸੀ, ਉਹ ਭਾਈ ਸਾਹਿਬ, ਇਹ ਐਫਡੀਆਂ ਤੇ ਕਾਗਜ਼ਾਂ ਦੇ ਪਲੰਦੇ ਤੁਹਾਡੇ ਕੰਮ ਨਹੀਂ ਆਉਣੇ। ਉਹ ਅੰਨ੍ਹੇ ਵੀ ਨੇ ਤੇ ਬੋਲੇ ਵੀ ਨੇ, ਸੱਪ ਵਾਂਗ ਹਰ ਆਉਂਦੇ ਦੀ ਪੈੜ ਚਾਲ ਮਹਿਸੂਸ ਕਰਦੇ ਵੀਜ਼ਾ ਵੰਡਦੇ ਨੇ। ਉਹ ਹਰ ਪ੍ਰੀਖਿਆਰਥੀ ਗਾਹਕ ਨੂੰ ਚੋਰ ਤੇ ਬੇਈਮਾਨ ਮੰਨਦੇ ਨੇ। ਇਹ ਤੁਹਾਡੀ ਪਹੁੰਚ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ ਉਹਨਾਂ ਨੂੰ ਕਿਵੇਂ ਆਪਣੇ ਨਿਸ਼ਕਾਮ ਉਮੀਦਵਾਰ ਹੋਣ ਦਾ ਡਰਾਮਾ ਕਰਦੇ ਹੋ। ਇੱਥੇ ਤੁਹਾਡੀ ਕਿਸਮਤ ਲੜਦੀ ਹੈ, ਲਾਟਰੀ ਨਿਕਲਦੀ ਹੈ। ਜੇ ਇੱਕ ਵੇਰਾ ਨਾ ਨਿਕਲ ਜਾਏ ਤਾਂ ਫਿਰ ਟਰੰਪ ਵੀ ਤੁਹਾਨੂੰ ਹਾਂ ਨਹੀਂ ਕਰ ਸਕਦਾ। ਬੜੀਆਂ ਪਾਵਰਾਂ ਦੇ ਛੱਡੀਆਂ ਨੇ ਸਰਕਾਰ ਨੇ ਇਹਨਾਂ ਨੂੰ। ਇੱਥੇ ਅਸਲੀ ਤੇ ਟਕਸਾਲੀ ਬੰਦੇ ਘੱਟ ਹੀ ਪਾਸ ਹੁੰਦੇ ਨੇ ਤੇ ਨਕਲੀਆਂ ਨੂੰ ਝੱਟ ਵੀਜ਼ਾ ਮਿਲ ਜਾਂਦਾ ਦਸ ਦਸ ਸਾਲ ਦਾ। ਬਾਹਰ ਗੇਟ ਲੰਘਦੇ ਇੱਕ ਹੋਰ ਹਮਸਫਰ ਨੇ ਉਹਨਾਂ ਦੀ ਵਿਗੜੀ ਹੋਈ ਸ਼ਕਲ ਪਛਾਣ ਕੇ ਆਪਣੇ ਗੁੱਭ ਗਲਾਟ ਕੱਢ ਕੇ ਹਮਦਰਦੀ ਪ੍ਰਗਟਾਈ। ਤੁਸੀਂ ਵੀ ਸਾਡੇ ਵਾਂਗ ਇਹਨਾਂ ਦੇ ਭੰਨੇ ਝਟਕਾਏ ਹੋਏ ਜਾਪਦੇ ਹੋ। ਬਾਰ-ਬਾਰ ਬਿਮਾਰ ਰਹਿਣ ਵਾਲਾ ਬੰਦਾ ਆਪ ਵੀ ਡਾਕਟਰ ਬਣ ਜਾਂਦਾ ਹੈ, ਪਰ ਉਹ ਆਪਣੇ ਆਪ ਨੂੰ ਟੀਕਾ ਨਹੀਂ ਲਾ ਸਕਦਾ। ਤੁਸੀਂ ਕੋਈ ਕਾਰਗਰ ਚਾਰਾਜੋਈ ਕਰ ਸਕਦੇ ਹੋ ਤਾਂ ਸਲਾਹ ਦੱਸੋ।
ਭਾਜੀ, ਸਿੱਧੀ ਸਾਫ਼ ਗੱਲ ਹੈ ਕਿ ਇਹਨਾਂ ਪਾਸਪੋਰਟਾਂ ਤੇ ਹੁਣ ਤੁਹਾਨੂੰ ਕਦੇ ਵੀਜ਼ਾ ਨਹੀਂ ਮਿਲਣਾ। ਕਿਸੇ ਹੋਰ ਨਾਮ ਥੱਲੇ ਨਵੇਂ ਡਾਕੂਮੈਂਟ ਬਣਵਾ ਕੇ ਦੁਬਾਰਾ ਕਿਸਮਤ ਅਜ਼ਮਾਈ ਕਰੋ। ਵਿਚੋਲਾ ਬੰਦਾ ਤੁਹਾਨੂੰ ਮੈਂ ਦੱਸ ਦਿੰਦਾ, ਕੰਮ ਦੀ ਗਰੰਟੀ, ਸਾਰੇ ਕੰਮ ਦਾ ਬਾਰਾਂ ਲੱਖ ਲਵੇਗਾ। ਅਜਨਬੀ ਨੇ ਇੱਕੋ ਸਾਹੇ ਅਣਕਹੇ ਸਵਾਲਾਂ ਦੇ ਜਵਾਬ ਦੇ ਕੇ ਉਹਨਾਂ ਦੇ ਢੱਠੇ ਸੁਪਨ ਮਹਿਲਾਂ ਦਾ ਮਸਾਲਾ ਭਰ ਕੇ ਖੜ੍ਹਨ ਜੋਗੇ ਕਰ ਦਿੱਤਾ। ਹਾਂਜੀ ਹਾਂ, ਮੈਨੂੰ ਹੋਰ ਵੀ ਦੱਸਿਆ ਸੀ ਕਿਸੇ ਨੇ। ਮੈਂ ਮਨਜੀਤ ਕੌਰ ਬਣ ਜਾਵਾਂਗੀ। ਤੇ ਇਹ ਤੋਤਾ ਸਿਉਂ ਰਾਸ਼ਨ ਕਾਰਡ ਬਣਾਉਣ ਵਾਲਾ ਅਫਸਰ ਵੀ ਤਾਂ ਮੇਰਾ ਭਾਣਜਾ ਹੈ, ਉਹਨੂੰ ਜੋ ਕਹਾਂਗੇ ਕਰ ਦੇਗਾ। ਬੀਬੀ ਜੀ, ਤੁਸਾਂ ਕੁਝ ਨਹੀਂ ਕਰਨਾ, ਤੁਸਾਂ ਸਿਰਫ ਅੱਧੇ ਪੈਸੇ ਪਹਿਲਾਂ ਦੇਣੇ ਆ, ਉਹ ਆਪੇ ਸਭ ਕੁਝ ਕਰਨਗੇ। ਉਹਨਾਂ ਕੋਲ ਸਾਰੀਆਂ ਮੋਹਰਾਂ ਹਨ, ਸਾਰੇ ਦਫ਼ਤਰਾਂ ਦੀਆਂ। ਬਸ ਤੁਸੀਂ ਮਨਜੀਤ ਕੌਰ ਪੱਕਾ ਨਾਮ ਯਾਦ ਰੱਖਣਾ ਤੇ ਇਹਨਾਂ ਨੇ ਤੋਤਾ ਸਿੰਘ ਤੋਤੇ ਵਾਂਗ ਰੱਟ ਲੈਣਾ। ਉਹ ਬੜਾ ਸ਼ਰੀਫ ਭਲਾ ਲੋਕ ਹੈ, ਆਪੇ ਕੱਲ੍ਹ ਨੂੰ ਤੁਹਾਡੇ ਨਾਲ ਫੋਨ ਤੇ ਸੰਪਰਕ ਕਰਕੇ ਘਰ ਪਹੁੰਚ ਕੇ ਤੁਹਾਡੀ ਸੇਵਾ ਕਰੇਗਾ ਤੇ ਤੁਹਾਡਾ ਕੇਸ ਦੋ ਮਹੀਨੇ 'ਚ ਮੁਕੰਮਲ ਕਰਕੇ ਤੁਹਾਨੂੰ ਦਿੱਲੀ ਹਵਾਈ ਅੱਡੇ ਤੇ ਟਾਟਾ ਕਰਾਏਗਾ। ਇਹ ਉਸ ਦਾ ਕਾਰਡ ਤੇ ਦਫ਼ਤਰ ਦਾ ਸਰਨਾਮਾ ਹੈ। ਕਾਰਡ ਫੜਾਉਂਦੇ ਅਜਨਬੀ ਨੇ ਜਹਾਜ਼ ਚੜ੍ਹਾ ਕੇ ਉਹਨਾਂ ਦੇ ਮਨ ਦਾ ਮੁਹਾਣ ਪਾਸੇ ਮੋੜ ਦਿੱਤਾ। ਸੁਣਿਆ ਸੀ ਕਿ ਇੱਥੇ ਕਈ ਠੱਗ ਫਿਰਦੇ ਨੇ, ਖੌਰੇ ਉਹੀ ਆ ਟੱਕਰਿਆ। ਕਿਸੇ ਦੇ ਪਾਸਪੋਰਟ ਤੇ ਸਾਡੀਆਂ ਫੋਟੋ ਚਿਪਕਾ ਕੇ ਆਪਣੇ ਬਾਰਾਂ ਲੱਖ ਖਰੇ ਕਰ ਲੂਗਾ ਤੇ ਜੇਲ੍ਹ ਦੀ ਹਵਾ ਖਾਣ ਨੂੰ ਅਸੀਂ। ਨਾ ਭਾਈ ਨਾ, ਅਸੀਂ ਤਾਂ ਅੱਗੇ ਹੀ ਬਥੇਰੇ ਖੱਜਲ ਖੁਆਰ ਹੋਏ ਆਂ। ਤੋਬਾ ਤੋਬਾ, ਮਾਤਾ ਨੇ ਅੰਦਰਲੇ ਡਰ ਦਾ ਤੌਖਲਾ ਪ੍ਰਗਟ ਕਰਦੇ ਪਤੀ ਦੀਆਂ ਡਰੀਆਂ ਝੁਰੜੀਆਂ ਘੋਖੀਆਂ। ਬਾਬਾ ਮੋਤਾ ਸਿੰਘ ਤੇ ਬੀਬੀ ਦੀਪੋ ਇੰਨੀ ਹੀਣਤਾ ਤੇ ਨਮੋਸ਼ੀ ਨਾਲ ਪਾਣੀ ਪਾਣੀ ਹੋ ਰਹੇ ਸਨ। ਦਸਤਾਵੇਜ਼ਾਂ ਦਾ ਲਿਫਾਫਾ ਉਹਨਾਂ ਨੂੰ ਸਪੋਲੀਆਂ ਦੀ ਵਰਮੀ ਵਾਂਗ ਤੜਫਾ ਰਿਹਾ ਸੀ। ਅਮਰੀਕਾ ਵਿੱਚ ਰਹਿੰਦੇ ਉਹਨਾਂ ਦਾ ਇੱਕ ਲੜਕਾ ਤੇ ਲੜਕੀ। ਉਹਨਾਂ ਨੇ ਬੜੀਆਂ ਸਿਫਾਰਸ਼ਾਂ ਪਵਾ ਛੱਡੀਆਂ ਸਨ। ਰਾਹਦਾਰੀ ਭੇਜਣ ਦੇ ਨਾਲ ਉਹਨਾਂ ਵਕੀਲ ਕੋਲੋਂ ਅੰਬੈਸੀ ਨੂੰ ਵੀ ਚਿੱਠੀਆਂ ਲਿਖਾਈਆਂ ਸਨ, ਪਰ ਉਹਨਾਂ ਮੈਂ ਨਾ ਮਾਨੂੰ ਦੀ ਰੱਟ ਲਗਾ ਰੱਖੀ। ਲੋਕਾਂ ਨੂੰ ਹੁਣ ਉਹ ਕੀ ਤੇ ਕਿਸ ਤਰ੍ਹਾਂ ਮੂੰਹ ਦਿਖਾਉਣਗੇ, ਕੀ ਕਹਿਣਗੇ, ਸਾਡੇ ਵਿੱਚ ਕੀ ਕੱਜ ਹੈ, ਸਾਨੂੰ ਉਹਨਾਂ ਇਤਨਾ ਨਾ ਅਹਿਲ ਤੇ ਨਿਗਲੇ ਬੇਈਮਾਨ ਕਿਉਂ ਸਮਝ ਲਿਆ? ਆਟੋ ਵਿੱਚ ਬੈਠੇ ਦੋਵੇਂ ਤੀਵੀਂ ਆਦਮੀ ਇੱਕ ਦੂਜੇ ਦੀਆਂ ਅੱਖਾਂ 'ਚ ਅੱਖਾਂ ਪਾਉਣੋਂ ਕਤਰਾ ਰਹੇ ਸਨ, ਇੱਕ ਦੂਜੇ ਤੋਂ ਡਰ ਰਹੇ ਸਨ। ਬੱਸ ਦੇ ਲੰਬੇ ਸਫ਼ਰ ਨੇ ਉਹਨਾਂ ਨੂੰ ਸਵੇਰੇ ਤਿੰਨ ਵਜੇ ਸਮਰਾਲਾ ਅੱਡੇ ਤੇ ਉਤਾਰ ਦਿੱਤਾ। ਤੇਜ਼ ਹਵਾ ਤੇ ਮੱਠੀ ਮੱਠੀ ਕਿਣਮਿਣ ਠੱਕੇ ਦਾ ਜ਼ੋਰ ਦੋਹਾਂ ਨੂੰ ਕਾਂਬਾ ਜਿਹਾ ਛਿੜ ਗਿਆ। ਉਸ ਦਾ ਦਿਲ ਕੀਤਾ ਪਾਸੇ ਹੋਟਲ ਵਿੱਚ ਬੈਠ ਕੇ ਆਰਾਮ ਕੀਤਾ ਜਾਵੇ, ਕੁਝ ਖਾਧਾ ਪੀਤਾ ਜਾਵੇ, ਪਰ ਚਲੋ ਜੀ ਜਲਦੀ, ਨੇਰੇ ਘੁੱਸ-ਮੁੱਸੇ ਘਰ ਪਹੁੰਚ ਜਾਈਏ, ਲੋਕਾਂ ਦੀਆਂ ਨਜ਼ਰਾਂ ਤੋਂ ਪਹਿਲਾਂ ਪਹਿਲ। ਲੋਕਾਂ ਨੂੰ ਇਹ ਭਿਣਕ ਨਹੀਂ ਪੈਣੀ ਚਾਹੀਦੀ ਕਿ ਨਿਕੰਮੇ ਫੇਰ ਮੁੜ ਆਏ ਨੇ ਖਾਲੀ ਹੱਥੀਂ। ਮਾਤਾ ਦੀ ਸਲਾਹ ਉਸ ਨੂੰ ਵੀ ਚੰਗੀ ਲੱਗੀ। ਸਕੂਟਰ ਸਟੈਂਡ ਤੇ ਰੱਖਿਆ ਮੋਟਰਸਾਈਕਲ ਕੱਢ ਕੇ ਤਰਹਿੰਦੇ ਤਰਹਿੰਦੇ ਘਰ ਵੱਲ ਨੂੰ ਚੱਲ ਪਏ। ਰਾਤ ਦਾ ਹਨੇਰਾ, ਹਵਾ ਦਾ ਜ਼ੋਰ, ਬਿਜਲੀ ਦੀ ਲਿਸ਼ਕੋਰ, ਕਿਣਮਿਣ ਮੱਠੀ ਜਿਹੀ, ਕਿੰਨਾ ਰੋਮਾਂਚਕ ਪਰ ਭਿਆਨਕ ਮੌਸਮ। ਜਿਵੇਂ ਸਾਰੀ ਕਾਇਨਾਤ ਅੱਜ ਕੁਛ ਕਰ ਕਤਰਨ ਦੇ ਚੱਕਰ ਵਿੱਚ ਸੀ। ਬੀਬੀ ਪਿੱਛੇ ਬੈਗ ਲੈ ਕੇ ਬੈਠ ਗਈ। ਜੈਲੇ ਦੇ ਬਾਪੂ, ਮੈਨੂੰ ਤੇ ਸਾਰਾ ਸਫ਼ਰ ਉਹ ਦਿੱਲੀ ਵਾਲਾ ਭਾਈਆ ਬਾਰ-ਬਾਰ ਸਾਹਮਣੇ ਆ ਕੇ ਤਸੱਲੀਆਂ ਦਿੰਦਾ ਰਿਹਾ, ਮੈਨੂੰ ਨਹੀਂ ਭੁੱਲਦਾ। ਚੱਲ ਇਹ ਵੀ ਕੌੜਾ ਘੁੱਟ ਭਰ ਕੇ ਵੇਖ ਲਈਏ, ਕੀ ਘਾਟਾ ਹੈ ਰੱਬ ਦੇ ਘਰ। ਖੌਰੇ ਨੇੜੇ ਹੋ ਕੇ ਸੁਣ ਲਈ। ਉਹ ਬੋਹੜੀ ਵਾਲਾ ਬਾਬਾ ਵੀ ਪੇਸ਼ੀਨਗੋਈ ਕਰਦਾ ਸੀ ਕਿ ਬੀਬੀ ਤੇਰੀਆਂ ਹੱਥਾਂ ਦੀਆਂ ਲਕੀਰਾਂ ਇਸੇ ਸਾਲ ਵਿੱਚ ਜਹਾਜ਼ ਦਾ ਵਿਦੇਸ਼ੀ ਸਫ਼ਰ ਦੱਸਦੀਆਂ ਨੇ। ਅਸਾਂ ਇਹ ਖੇਤ ਕੀ ਕਰਨੇ ਨੇ ਜਦ ਸਾਡੀ ਜਾਨ ਹੀ ਨਹੀਂ ਸੌਖੀ। ਦੋ ਕਿੱਲੇ ਹੋਰ ਪਾ ਕੇ ਇੱਕ ਵੇਰਾਂ ਫੇਰ ਜੂਆ ਖੇਡ ਕੇ ਕਿਸਮਤ ਅਜਮਾ ਲਈਏ। ਉਧਰ ਨਿਆਣੇ ਤਰਸਦੇ ਨੇ, ਇੱਧਰ ਅਸੀਂ ਤੜਫਦੇ ਹਾਂ। ਤੇਜ਼ ਮੂੰਹ ਜ਼ੋਰ ਹਨੇਰੀ ਝੱਖੜ ਦੇ ਬੁੱਲੇ ਵਾਰ-ਵਾਰ ਬਾਹਾਂ ਟੰਗਦੇ ਮੋਟਰਸਾਈਕਲ ਨੂੰ ਧੱਕਾ ਦਿੰਦੇ ਆਉਂਦੇ ਜ਼ੋਰ ਅਜ਼ਮਾਈ ਕਰ ਰਹੇ ਸਨ। ਚਾਲਕ ਡੌਲਿਆਂ ਦੇ ਪੂਰੇ ਜ਼ੋਰ ਨਾਲ ਡਿੱਗਦਾ ਡੋਲਦਾ ਮੋਟਰਸਾਈਕਲ ਸਾਂਭਦਾ ਸਿੱਧਾ ਕਰਦਾ ਰਿਹਾ। ਹਾਂ ਹਾਂ, ਬੋਲੋ, ਦੱਸੋ। ਆਵਾਜ਼ ਬੰਦ ਹੋਣ ਉੱਤੇ ਪਿੱਛੇ ਮੂੰਹ ਕਰਕੇ ਹੁੰਗਾਰਾ ਦਿੱਤਾ। ਉਸ ਨੂੰ ਕੁਝ ਪਿੱਛੇ ਡਿੱਗਦਾ ਜਾਪਿਆ। ਮੋਟਰਸਾਈਕਲ ਖਿਲਾਰ ਕੇ ਪਿੱਛੇ ਵੇਖਿਆ, ਮਾਤਾ ਚੌਫਾਲ ਸੜਕ ਉੱਤੇ ਡਿੱਗੀ ਪਈ। ਉਹ ਪਹਿਲਾਂ ਹੀ ਬੌਂਦਲਿਆ ਤੇ ਘਬਰਾਇਆ ਪਿਆ ਸੀ ਤੇ ਪਤਨੀ ਦੀ ਜ਼ਿੱਦ ਅੱਗੇ ਉਹ ਟਿਕ ਨਹੀਂ ਸੀ ਸਕਿਆ। ਉੱਥੇ ਮੋਟਰਸਾਈਕਲ ਉੱਥੇ ਹੀ ਮੋਟਰਸਾਈਕਲ ਸੁੱਟ ਕੇ ਪਿੱਛੇ ਦੌੜ ਕੇ ਉਠਾਇਆ। ਬੀਬੀ ਬੇਹੋਸ਼ ਹੋਈ ਪਈ ਸੀ। ਉਸਨੇ ਖਿੱਚ ਕੇ ਸੜਕ ਤੋਂ ਪਾਸੇ ਕਰਦੇ ਦੂਰ ਨੇੜੇ ਕਿਸੇ ਮਦਦ ਦੀ ਤਲਾਸ਼ ਕੀਤੀ, ਪਰ ਇਸ ਡੂੰਘੀ ਰਾਤ ਵਿੱਚ ਕੋਈ ਨਾ ਦਿਸਿਆ। ਹੂੰ ਹਾਂ ਕਰਦੇ ਮਾਤਾ ਨੇ ਅੱਖਾਂ ਖੋਲ੍ਹੀਆਂ ਤੇ ਬੁਸਕਣ ਲੱਗੀ। ਚੁੱਪ, ਰੋਣ ਨਾਲ ਕੁਛ ਨਹੀਂ ਬਣਦਾ, ਹੌਸਲਾ ਕਰ, ਹਸਪਤਾਲ ਚੱਲਦੇ ਹਾਂ। ਨਹੀਂ ਨਹੀਂ, ਬਸ ਹੁਣ ਹਸਪਤਾਲ ਦੀ ਲੋੜ ਨਹੀਂ। ਉਹ ਬਿਲਕੁਲ ਦਿਲ ਛੱਡ ਬੈਠੀ ਸੀ। ਬਾਬਾ ਜੀ ਨੇ ਬੈਗ ਅੱਗੇ ਹੈਂਡਲ ਤੇ ਰੱਖ ਕੇ ਉਸ ਨੂੰ ਸਹਾਰਾ ਦੇ ਕੇ ਪਿੱਛੇ ਬਿਠਾਇਆ। ਇੱਕ ਹੱਥ ਪਿੱਛੇ ਬੀਬੀ ਨੂੰ ਟੋਹੰਦਾ ਉਹ ਚੱਲ ਪਏ। ਅਖੇ ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜ੍ਹੀ। ਇੰਨੀ ਭਿਆਨਕ ਕਲਮੂਹੀ ਰਾਤ। ਥੋੜ੍ਹੀ ਦੇਰ ਅੱਗੇ ਫੜਾਕ ਕਾੜ ਕਰਦਾ ਟਾਹਣਾ ਟੁੱਟ ਕੇ ਉਹਨਾਂ ਅੱਗੇ ਆ ਡਿੱਗਾ, ਜਿਵੇਂ ਇਮਤਿਹਾਨ ਦੀ ਕੋਈ ਕਸਰ ਬਾਕੀ ਰਹਿ ਗਈ ਸੀ। ਰੋਕਦੇ ਰੋਕਦੇ ਸਲਿੱਪ ਕਰਕੇ ਮੋਟਰਸਾਈਕਲ ਟੁੱਟੇ ਹੋਏ ਟਾਹਣਾਂ ਵਿੱਚ ਵੱਜ ਕੇ ਉਹਨਾਂ ਦੇ ਸਿਰ ਮੱਥੇ ਪੱਛ ਗਿਆ।
ਸ਼ੁਕਰ ਰੱਬ ਦਾ ਜੇ ਟਾਹਣਾ ਇੱਕ ਅੱਧ ਸਕਿੰਟ ਪਛੜ ਜਾਂਦਾ ਤਾਂ ਜ਼ਰੂਰ ਉਹਨਾਂ ਉੱਪਰ ਡਿੱਗ ਕੇ ਮਲੀਆਮੇਟ ਕਰ ਜਾਂਦਾ। ਉਸ ਨੇ ਫੇਰ ਮਾਤਾ ਨੂੰ ਖਿੱਚ ਕੇ ਟਾਹਣਾ ਵਿੱਚੋਂ ਬਾਹਰ ਕੱਢਿਆ। ਉਹ ਫੇਰ ਨਿਰਜਿੰਦ ਲਾਸ਼ਾਂ ਵਾਂਗ ਢਿੱਲੀ ਹੋਈ ਬੇਸੁੱਧ ਖਿੱਲਰੀ ਪਈ ਸੀ। ਉਸ ਨੂੰ ਨੱਪਿਆ, ਘੁੱਟਿਆ, ਹਾਏ ਹਾਏ ਕਰਦੀ ਅੱਖਾਂ ਖੋਲ੍ਹ ਕੇ ਚਿੱਲਾਉਣ ਲੱਗੀ। ਉਹ ਹੁਣ ਚੜ੍ਹਦੀ ਕਲਾ ਵਿੱਚ ਨਹੀਂ ਸੀ। ਅਸੀਂ ਰੱਬ ਦੇ ਕੀ ਮਾਂਹ ਮਾਰ ਦਿੱਤੇ ਨੇ, ਉਹ ਬਾਰ-ਬਾਰ ਸਾਡੇ ਵੱਲ ਜਮਦੂਤ ਭੇਜ ਰਿਹਾ ਹੈ। ਉਸ ਨੇ ਰੱਬ ਤਾਈਂ ਆਪਣੀ ਸ਼ਿਕਾਇਤ ਪਹੁੰਚਾਈ ਤੇ ਨਿਹੋਰਾ ਜਿਹਾ ਮਾਰਿਆ। ਘਰ ਜਾਣ ਤੱਕ ਮਾਤਾ ਨੂੰ ਡੋਬੂ ਪੈਂਦੇ ਰਹੇ। ਚੋਰਾਂ ਵਾਂਗ ਚੋਰੀ-ਚੋਰੀ ਖੜਕਾ ਕਰਨ ਤੋਂ ਬਗੈਰ ਦਰਵਾਜ਼ੇ ਖੋਲ੍ਹੇ। ਘਰ ਪਹੁੰਚ ਕੇ ਉਹਨਾਂ ਕੁਛ ਹੌਸਲਾ ਕੀਤਾ। ਮੋਤਾ ਸਿੰਘ ਨੇ ਉਸ ਨੂੰ ਸਹਾਰਾ ਦੇ ਕੇ ਮੰਜੇ ਤੇ ਬਿਠਾਇਆ, ਆਪ ਰਸੋਈ ਵਿੱਚ ਦੁੱਧ ਗਰਮ ਕਰਨ ਲੱਗਿਆ। ਮੰਜੇ ਤੇ ਬੈਠੀ-ਬੈਠੀ ਮਨ ਵਿੱਚ ਰਿੱਝਦੀ ਭੁੱਜਦੀ ਉਹ ਫੇਰ ਧੜਾਕ ਕਰਦੀ ਥੱਲੇ ਡਿੱਗ ਪਈ। ਇਕੱਲੀ ਜਾਨ ਮੋਤਾ ਸਿੰਘ ਆਪ ਵੀ ਤਾਂ ਹੰਭਿਆ ਪਿਆ ਸੀ। ਉਸਨੇ ਚੁੱਕ ਕੇ ਮੰਜੇ ਤੇ ਲਟਾਇਆ, ਉਸ ਦੀ ਨਬਜ਼ ਟੋਹੀ। ਦੰਦਲ ਪਈ ਭੰਨਣ ਦੀ ਕੋਸ਼ਿਸ਼ ਕੀਤੀ, ਪਰ ਵਿਅਰਥ। ਚਮਚਾ ਮੂੰਹ 'ਚ ਤੁੰਨ ਕੇ ਜ਼ੋਰ ਲਗਾਇਆ। ਹਾਏ ਹਾਏ ਆਵਾਜ਼ ਨਾਲ ਬਾਚੀ ਵਿੱਚੋਂ ਦੰਦਲ ਤਾਂ ਟੁੱਟ ਗਈ, ਪਰ ਉਹ ਹੋਸ਼ ਵਿੱਚ ਨਾ ਆਈ। ਮਾਰੇ ਗਇਓ ਲੋਕਾ, ਕੀ ਹੋ ਗਿਆ, ਬੌੜੀ ਓਏ ਲੋਕੋ। ਉਹਨਾਂ ਦੀਆਂ ਚਾਂਗਰਾਂ ਨਿਕਲ ਗਈਆਂ। ਪਹਿਲੇ ਪਹਿਰ ਦਿਨ ਦਾ ਚੜ੍ਹਾਅ ਸੀ। ਉਸ ਦੀ ਲੇਰ ਸਾਰੀਆਂ ਗਲੀਆਂ ਵਿੱਚ ਫਿਰ ਗਈ ਤੇ ਕੰਧਾਂ ਨਾਲ ਟਕਰਾ ਕੇ ਹਰਕਾਰੇ ਵਾਂਗ ਗਵਾਂਢੀਆਂ ਦੇ ਬੂਹਿੀਂ ਦਸਤਕ ਦੇ ਗਈ। ਪਲੋ ਪਲੀ ਹਵੇਲੀਆਂ ਖੂਹਾਂ ਨੂੰ ਬਾਹਰ ਅੰਦਰ ਜਾਂਦੇ ਲੋਕ ਘਰ ਆ ਵੜੇ। ਦਰਵਾਜ਼ਾ ਤਾਂ ਪਹਿਲਾਂ ਹੀ ਲਗਾਉਣਾ ਉਹ ਭੁੱਲ ਗਿਆ ਸੀ। ਘਬਰਾਏ ਹੋਏ ਮੋਤਾ ਸਿੰਘ ਦੇ ਮੂੰਹੋਂ ਕੋਈ ਗੱਲ ਨਹੀਂ ਸੀ ਨਿਕਲ ਰਹੀ। ਛਿੰਦੋ ਵਾਹਿਗੁਰੂ ਵਾਹਿਗੁਰੂ ਕਰਦੀ ਬੀਬੀ ਨੂੰ ਕਲਾਵੇ ਵਿੱਚ ਲੈ ਕੇ ਨੱਪਣ ਘੁੱਟਣ ਲੱਗੀ। ਬੰਤੋ ਰਸੋਈ ਵਿੱਚੋਂ ਦੁੱਧ ਗਰਮ ਕਰ ਲਿਆਈ। ਕੋਈ ਮਾਤਾ ਦੀਆਂ ਤਲੀਆਂ ਝੱਸਣ ਲੱਗ ਪਈ, ਕੋਈ ਲੱਕ ਥੱਲੇ ਬਾਹਾਂ ਪਾ ਕੇ ਉੱਚਾ ਨੀਵਾਂ ਕਰਕੇ ਬਣਾਉਟੀ ਸਾਹ ਦੇਣ ਵਾਂਗ ਆਪਣੀ ਸਿਆਣਪ ਦਾ ਸਬੂਤ ਦੇਣ ਲੱਗਾ। ਮਾਤਾ ਨੂੰ ਹੋਸ਼ ਆ ਗਈ। ਸਾਰਿਆਂ ਨੇ ਰੱਬ ਦਾ ਸ਼ੁਕਰ ਕੀਤਾ। ਉਸ ਦੇ ਮੂੰਹ ਲਾਇਆ ਦੁੱਧ ਉਸ ਨੇ ਆਪੇ ਫੜ ਕੇ ਪੀ ਲਿਆ। ਜੁੜੀ ਜੀਭ ਵੇਖ ਕੇ ਉਹ ਫੇਰ ਸਿਰ ਸੁੱਟ ਬੈਠੀ। ਦੰਦਲ ਤੋੜਨ ਲਈ ਵਰਤਿਆ ਚਮਚਾ ਉਸ ਦੇ ਮੂੰਹ ਵਿੱਚ ਜ਼ਖਮ ਕਰ ਗਿਆ। ਲਹੂ ਨਾਲ ਮੂੰਹ ਭਰ ਗਿਆ, ਪਰ ਉਸ ਦੀ ਸੁਰਤ ਨਾ ਮੁੜੀ। ਪਿੰਡ ਦਾ ਦੇਸੀ ਡਾਕਟਰ ਵੀ ਹੱਥ ਵਿੱਚ ਸੰਦੂਕੜੀ ਜਿਹੀ ਫੜੀ ਆ ਗਿਆ। ਉਸ ਨੇ ਕੰਨਾਂ ਨੂੰ ਟੂਟੀ ਜਿਹੀ ਲਗਾ ਕੇ ਛਾਤੀ ਦੀ ਧੜਕਣ ਟੋਹੀ, ਅੱਖਾਂ ਖੋਲ੍ਹ ਕੇ ਵੇਖੀਆਂ, ਨੱਕ ਦੀ ਕਰੂੰਬਲੀ ਟੋਹੀ, ਹੱਥਾਂ ਪੈਰਾਂ ਤੇ ਚੁੰਡੀਆਂ ਵੱਢੀਆਂ, ਪਰ ਮਾਤਾ ਦੇ ਸਰੀਰ ਨੇ ਕੋਈ ਹਰਕਤ ਨਾ ਕੀਤੀ।
ਸ਼ਹਿਰ ਲੈ ਜਾਓ ਵੱਡੇ ਹਸਪਤਾਲ। ਉਸਨੇ ਨਾਂਹਵਾਚਕ ਸਿਰ ਹਿਲਾ ਕੇ ਗੰਭੀਰ ਹਾਲਤ ਦਾ ਸੰਕੇਤ ਦੇ ਕੇ ਬਾਬੇ ਨੂੰ ਲੁਧਿਆਣੇ ਦੇ ਹਸਪਤਾਲਾਂ ਦੇ ਰਸਤੇ ਪਾ ਦਿੱਤਾ। ਡਾਕਟਰ ਸਾਹਿਬ, ਇਹਨਾਂ ਨੂੰ ਕੱਲ੍ਹ ਤੱਕ ਬਚਾ ਲਓ, ਫੇਰ ਇਸ ਦੇ ਬੇਟੇ ਨੇ ਆ ਜਾਣਾ ਹੈ। ਉਸ ਦੇ ਹਵਾਲੇ ਕਰਕੇ ਮੈਂ ਸੁਰਖਰੂ ਹੂੰ। ਵੱਡੇ ਹਸਪਤਾਲ ਜਾ ਕੇ ਬਾਬੇ ਨੇ ਡਾਕਟਰਾਂ ਨੂੰ ਤਰਲਾ ਜਿਹਾ ਕੀਤਾ। ਹੌਸਲਾ ਰੱਖੋ ਬਾਬਾ ਜੀ, ਬਿਲਕੁਲ ਮਰੂ ਮਰੀਜ਼ ਬਿਲਕੁਲ ਠੀਕ ਹੈ, ਖਤਰੇ ਤੋਂ ਬਾਹਰ ਹੈ, ਘਬਰਾਉਣ ਦੀ ਕੋਈ ਲੋੜ ਨਹੀਂ। ਕੱਲ੍ਹ ਤੱਕ ਇਸਨੇ ਹੋਸ਼ ਕਰ ਲੈਣੀ ਹੈ। ਇਸ ਨੂੰ ਦੋ ਚੋਟਾਂ ਆਈਆਂ, ਇੱਕ ਮਾਨਸਿਕ ਚੋਟ ਤੇ ਦੂਸਰੀ ਸਿਰ ਦੀ ਸੱਟ। ਡਾਕਟਰ ਦੇ ਦੱਸਣ ਮੁਤਾਬਕ ਉਸ ਨੇ ਉਹੀ ਸੁਨੇਹਾ ਅਮਰੀਕਾ ਪਹੁੰਚਾ ਦਿੱਤਾ। ਦੇਖਦੇ ਦੇਖਦੇ ਮਾਤਾ ਦੀਆਂ ਲੱਤਾਂ ਨੇ ਹਿਲਜੁਲ ਕੀਤੀ, ਹੱਥ ਹਿਲਾਏ, ਪੈਰ ਛੰਡੇ। ਨਰਸ ਨੇ ਫੁਰਤੀ ਨਾਲ ਯੰਤਰਾਂ ਨੂੰ ਸੰਭਾਲਿਆ। ਬੜੀ ਉਤਸੁਕਤਾ 'ਚ ਮਾਤਾ ਦੀ ਅਗਲੀ ਹਰਕਤ ਦਾ ਇੰਤਜ਼ਾਰ ਕਰਨ ਲੱਗੇ। ਉਸ ਦੀਆਂ ਝਿੰਮਣੀਆਂ ਹਿੱਲੀਆਂ, ਅੱਖਾਂ ਦੇ ਛੱਪਰ ਕੰਬੇ, ਅੱਖਾਂ ਝਮਕੀਆਂ ਤੇ ਫਿਰ ਨਵੇਂ ਜਨਮੇ ਬਾਲ ਵਾਂਗ ਥੋੜ੍ਹੀਆਂ ਥੋੜ੍ਹੀਆਂ ਅੱਖਾਂ ਖੋਲ੍ਹੀਆਂ, ਆਸੇ-ਪਾਸੇ ਘੂਰ ਕੇ ਵੇਖਿਆ, ਉੱਠਣ ਦੀ ਖੇਚਲ ਕੀਤੀ। ਨਰਸ ਨੇ ਉਸ ਨੂੰ ਸਹਾਰਾ ਦੇ ਕੇ ਨਾ ਹਿੱਲਣ ਲਈ ਇਸ਼ਾਰਾ ਕੀਤਾ। ਆ ਗਈ ਰਮਣੀਕ ਪੁੱਤ ਕੰਮ ਤੋਂ? ਆ ਮੇਰਾ ਸੀਨਾ ਠੰਡਾ ਕਰ। ਹੁਣ ਤੂੰ ਕੋਈ ਫਿਕਰ ਨਾ ਕਰੀਂ, ਮੈਂ ਕਾਨੇ ਵਾਂਗ ਸਿੱਧਾ ਕਰ ਦੂੰਗੀ ਉਸ ਨੂੰ, ਹਰਾਮਜ਼ਾਦੇ ਨੂੰ। ਨਰਸ ਵੱਲ ਟਿਕਟਿਕੀ ਲਗਾ ਕੇ ਬਾਹਾਂ ਅੱਡੀਆਂ। ਹਾਂ ਮਾਂ ਜੀ, ਆ ਗਈ। ਨਰਸ ਖਿੜੇ ਮੱਥੇ ਉਸ ਦੇ ਨੇੜੇ ਹੋ ਗਈ। ਆ ਬੇਟਾ, ਆ ਜਾ, ਮੇਰੇ ਨੇੜੇ ਆ, ਮੈਨੂੰ ਸਭ ਪਤਾ ਹੈ, ਤੂੰ ਅੱਖਾਂ ਨਾ ਭਰ। ਉਸ ਨੇ ਫੇਰ ਹੱਥ ਚੁੱਕਣ ਦੀ ਕੋਸ਼ਿਸ਼ ਕੀਤੀ। ਨਾਲੀਆਂ ਨਾਲ ਜਕੜੀ ਹੋਈ ਸੀ। ਨਰਸ ਨੇ ਥਾਪੜਾ ਦੇ ਕੇ ਨੱਪ ਦਿੱਤੀ। ਪੰਮੀ ਕਿੱਥੇ ਪੁੱਤ? ਤੇ ਤੈਨੂੰ ਕੀ ਹੋਇਆ, ਤੂੰ ਏਦਾਂ ਖੜਾ? ਆਸੇ-ਪਾਸੇ ਝਾਕਦੀ ਮੋਤਾ ਸਿੰਘ ਨੂੰ ਵੇਖ ਕੇ ਹੈਰਾਨ ਜਿਹੀ ਹੋ ਗਈ। ਨਰਸ ਨੇ ਫੋਨ ਚੁੱਕਿਆ ਤੇ ਡਾਕਟਰ ਨੂੰ ਦੱਸਿਆ। ਉਹ ਵੀ ਦੌੜਿਆ ਆਇਆ, ਵੇਖ ਕੇ ਬਹੁਤ ਪ੍ਰਸੰਨ ਹੋਇਆ। ਇਸ ਦੀਆਂ ਦੋ ਨਰਸਾਂ ਹਨ ਅਮਰੀਕਾ ਵਿੱਚ, ਇੱਕ ਬੇਟੀ ਤੇ ਇੱਕ ਨੂੰਹ। ਇਹ ਤੁਹਾਨੂੰ ਉਹੀ ਸਮਝ ਬੈਠੀ ਹੈ। ਬਾਬਾ ਘੁੱਟਵੀਂ ਆਵਾਜ਼ ਵਿੱਚ ਹੌਲੇ ਜਿਹੇ ਨਰਸਾਂ ਡਾਕਟਰਾਂ ਦੇ ਨੇੜੇ ਹੋਇਆ। ਹਾਂ ਮਾਤਾ ਗੁਰਦੀਪ ਕੌਰ ਜੀ, ਕੀ ਹਾਲ ਹੈ ਤੁਹਾਡਾ? ਡਾਕਟਰ ਉਸ ਦੀ ਸੋਝੀ ਪਰਖਣਾ ਚਾਹੁੰਦਾ ਸੀ। ਨਹੀਂ ਜੀ, ਨਹੀਂ ਜੀ, ਮੈਂ ਗੁਰਦੀਪ ਕੌਰ ਨਹੀਂ, ਮੈਂ ਮਨਜੀਤ ਕੌਰ ਹਾਂ। ਗੁਰਦੀਪ ਕੌਰ ਤਾਂ ਕਦੋਂ ਦੀ ਮਰ ਚੁੱਕੀ।
ਗੁੱਸਾ ਜਿਹਾ ਛੰਡ ਕੇ ਉਸ ਨੇ ਦੁਬਾਰਾ ਅੱਖਾਂ ਮੀਟ ਲਈਆਂ। ਸਿਸਟਰ, ਇੱਕ ਹੋਰ ਡਰਿਪ ਲਗਾ ਦਿਓ, ਸੌਂ ਲੈਣ ਦਿਓ ਅਜੇ ਕੁਝ ਦੇਰ ਹੋਰ। ਮਰੀਜ਼ ਦੀ ਪਿਛਲੀ ਹਿਸਟਰੀ ਪੁੱਛਣ ਤੇ ਬਾਬਾ ਜੀ ਨੇ ਦੱਸਿਆ ਕਿ ਇਸ ਨੂੰ ਅਜਿਹੇ ਦੌਰੇ ਪਹਿਲਾਂ ਵੀ ਪੈਂਦੇ ਰਹੇ ਨੇ। ਪੰਦਰਾਂ ਸਾਲ ਪਹਿਲਾਂ ਜਦ ਉਹ ਆਪਣੀ ਲੜਕੀ ਨੂੰ ਅੰਮ੍ਰਿਤਸਰ ਹਵਾਈ ਅੱਡੇ ਤੋਂ ਬਰਮਿੰਘਮ ਚੜ੍ਹਾਉਣ ਗਈ ਸੀ ਤੇ ਜਹਾਜ਼ ਇੱਕ ਦਿਨ ਪਛੜ ਗਿਆ। ਪਹਿਲਾਂ ਸਾਰਾ ਦਿਨ ਰਾਤ ਰੋਂਦੀ ਰਹੀ ਕਿ ਮੇਰੀ ਬੇਟੀ ਨੇ ਦੂਰ ਚਲੇ ਜਾਣਾ ਤੇ ਵਿਛੜ ਜਾਣਾ। ਦੂਸਰਾ ਦਿਨ ਰਾਤ ਇਸ ਕਰਕੇ ਤੜਫਦੀ ਰਹੀ ਕਿ ਜਹਾਜ਼ ਲੇਟ ਹੋਣ ਕਰਕੇ ਬਦਸ਼ਗਨੀ ਹੋਈ ਹੈ। ਅਵਲੀਆਂ ਟਵਲੀਆਂ ਮਾਰਦੀ ਨੂੰ ਪਾਗਲਖਾਨੇ ਲਿਜਾਣਾ ਪਿਆ ਸੀ। ਕਈ ਦਿਨ ਦਵਾਈ ਖਾਣ ਨਾਲ ਠੀਕ ਹੋਈ ਸੀ। ਪਹਿਲਾਂ ਲੜਕੀ ਵਾਸਤੇ ਬਾਹਰਲੇ ਵਰ ਦੀ ਤਲਾਸ਼ ਕਰਦੀਆਂ ਮਾਵਾਂ ਧੀਆਂ ਦੋਵੇਂ ਵਿਦੇਸ਼ੀ ਮੁੰਡੇ ਦੀ ਚਾਹਤ 'ਚ ਭਟਕਦੀਆਂ ਰਹੀਆਂ। ਆਪੇ ਮੈਥੋਂ ਚੋਰੀ ਅਖਬਾਰਾਂ 'ਚ ਇਸ਼ਤਿਹਾਰਾਂ ਦਿੰਦੀਆਂ ਰਹੀਆਂ ਤੇ ਆਪੇ ਮੈਟਰਾਮੋਨੀਅਲ ਦੇ ਹੁੰਗਾਰੇ ਭਰਦੀਆਂ ਰਹੀਆਂ। ਲੜਕੀ ਨੇ ਐਮ ਏ ਦੀ ਅਜੇ ਪਹਿਲੀ ਪੌੜੀ ਚੜ੍ਹੀ ਸੀ ਕਿ ਬਾਹਰਲੇ ਰਿਸ਼ਤੇ ਨੇ ਅੱਖਾਂ ਚੁੰਧਿਆ ਦਿੱਤੀਆਂ। ਲਾਜੂ ਕੱਪੜੇ ਵਾਲੇ ਨੇ ਦੱਸ ਪਾ ਕੇ ਉਹਨਾਂ ਦੇ ਮਨ ਦੀ ਮੁਰਾਦ ਪੂਰੀ ਕਰ ਦਿੱਤੀ ਸੀ। ਧੂਮ ਧੜੱਕੇ ਨਾਲ ਵਿਆਹ ਕੀਤਾ। ਇੰਗਲੈਂਡ ਪਹੁੰਚਣ ਤੇ ਪਤਾ ਲੱਗਾ ਕਿ ਉਸ ਦੇ ਤਾਂ ਪਹਿਲਾਂ ਹੀ ਤਿੰਨ ਬੱਚੇ ਛੱਡ ਕੇ ਪਤਨੀ ਉੱਧਲ ਗਈ ਸੀ ਕਿਧਰੇ। ਕੁੜੀ ਨੇ ਆਪਣੀ ਮਰਜ਼ੀ ਦਾ ਵਰ ਆਪ ਟੋਲਿਆ ਸੀ, ਇਸ ਲਈ ਸਬਰ ਸਬੂਰੀ ਕਰਕੇ ਇਹ ਸੂਲ ਪਾਣੀ ਵਾਂਗ ਪੀ ਗਈ। ਪਰ ਉੱਥੇ ਵਸੇਬਾ ਫੇਰ ਵੀ ਨਹੀਂ ਹੋਇਆ। ਪ੍ਰਾਹੁਣਾ ਗੋਰੀਆਂ ਰੰਨਾਂ ਦੇ ਚੱਕਰ ਵਿੱਚ ਇਹਨੂੰ ਤੰਗ ਕਰਨ ਲੱਗਾ। ਕੁੜੀ ਦਰ-ਦਰ ਭਟਕਦੀ ਠੋਕਰਾਂ ਖਾਣ ਲੱਗੀ। ਮੁੰਡੇ ਨੇ ਬੁੱਕਾਂ ਮੂੰਹੀਂ ਡਾਲਰ ਖਰਚ ਕੇ ਹੇਠਾਂ ਉੱਤੇ ਕਰਕੇ ਕਾਗਜ਼ੀ ਵਿਆਹ ਨਾਲ ਅਮਰੀਕਾ ਲੰਘਾਈ। ਉੱਥੇ ਕਾਗਜ਼ੀ ਵਿਆਹ ਵਾਲੇ ਲਾੜੇ ਨੇ ਬੜਾ ਬਲੈਕਮੇਲ ਕੀਤਾ ਕੁੜੀ ਨੂੰ। ਜਦ ਮਰਜ਼ੀ ਆ ਕੇ ਖੇਹ ਖਰਾਬੀ ਕਰਦਾ, ਉਸ ਦਾ ਖਾਤਾ ਖਾਲੀ ਕਰ ਜਾਂਦਾ। ਜੇ ਉਹ ਵਿਰੋਧ ਕਰਦੀ ਤਾਂ ਧੌਂਸ ਦਿਖਾਉਂਦਾ, ਉਸ ਨੂੰ ਮੁੜਦੀ ਡਾਕ ਵਾਪਸ ਭੇਜਣ ਦੀ ਧਮਕੀ ਦੇ ਜਾਂਦਾ। ਜਿਹੜੀ ਲਾਡਲੀ ਨੂੰ ਕੋਈ ਉਂਗਲ ਕਰੇ ਤਾਂ ਉਂਗਲ ਵੱਢਣ ਤੱਕ ਜਾਈਦਾ ਸੀ। ਕਤਲ ਹੋ ਜਾਂਦੇ ਨੇ। ਉਹ ਕਿਵੇਂ ਠੀਕਰਾਂ ਵਾਂਗ ਰੁਲਦੀ ਅਜੇ ਉਵੇਂ ਦੀ ਉਵੇਂ ਹੀ ਆਪਣੇ ਕਰਮਾਂ ਨੂੰ ਕੋਸ ਰਹੀ ਸੀ। ਲੋਕਾਂ ਦੀ ਤਾਨੇ ਮਿਹਣੇ ਤੇ ਲੜਕੀ ਦੀ ਸੱਟ ਦੇ ਹਵਕੇ ਨੇ ਦੀਪੋ ਦਾ ਦਿਲ ਦਿਮਾਗ ਬਹੁਤ ਹੌਲਾ ਕਰ ਦਿੱਤਾ ਸੀ। ਹੁਣ ਜਰਾ ਜਿੰਨੀ ਵੀ ਖੁਸ਼ੀ ਗਮੀ ਦਾ ਝਟਕਾ ਬਰਦਾਸ਼ਤ ਨਹੀਂ ਕਰ ਸਕਦੀ। ਉਹ Gham Da Gola ਜੋ ਇਸ ਦੇ ਅੰਦਰ ਪੱਕਾ ਸੰਨ੍ਹ ਮਾਰ ਕੇ ਦੜ ਗਿਆ, ਜਦ ਸੁਲਗਦਾ ਤਾਂ ਇਹ ਆਪਣੀ ਸੁੱਧ-ਬੁੱਧ ਖੋ ਕੇ ਪਾਗਲਾਂ ਵਾਂਗ ਊਲ ਜਲੂਲ ਕਰਨ ਲੱਗ ਜਾਂਦੀ ਹੈ। ਡਰਾਉਣੇ ਸੁਪਨੇ ਵਾਂਗ ਮਾਤਾ ਦੇ ਚਿਹਰੇ ਦਾ ਰੰਗ ਹਰ ਪਲ ਬਦਲਦਾ ਰਿਹਾ, ਸਰੀਰ ਕੜੱਲਾਂ ਭਰਦਾ ਰਿਹਾ, ਜਿਵੇਂ ਉਹ ਕਿਸੇ ਬੜੇ ਡੂੰਘੇ ਸੰਘਰਸ਼ ਵਿੱਚੋਂ ਗੁਜ਼ਰ ਰਹੀ ਹੋਵੇ। ਅਮਰੀਕਾ ਤੋਂ ਉਸ ਦਾ ਬੇਟਾ ਆ ਪਹੁੰਚਾ। ਮਾਤਾ ਨੂੰ ਸਿਹਤਮੰਦ ਅੱਖਾਂ ਝਮਕਦੇ ਤੱਕ ਕੇ ਉਸ ਦੀ ਸੁਧਰੀ ਹਾਲਤ ਤਸੱਵਰ ਕਰਦਾ ਜੈਲੇ ਦਾ ਮੁਰਝਾਇਆ, ਥਕਾਵਟ ਦਾ ਭੰਨਿਆ ਚਿਹਰਾ ਸਕੂਨ ਵਿੱਚ ਆ ਗਿਆ।
ਮਾਤਾ ਦੀ ਨਬਜ਼ ਟੋਹੰਦਾ ਨਰਸ ਦਾ ਹੱਥ ਤੇ ਕੰਨਾਂ 'ਚ ਲੱਗੀ ਟੂਟੀ ਉਸ ਦੀ ਛਾਤੀ ਦੀ ਹਰਕਤ ਮਹਿਸੂਸ ਕਰਦੀ ਇੱਕਦਮ ਰੁਕ ਗਈ। ਨਰਸ ਨੇ ਪਿੱਛੇ ਮੁੜ ਕੇ ਵੇਖਿਆ, ਹੈਲੋ ਕਰਦੇ ਮੁਸਕਾਨ ਸੁੱਟਦੇ ਸਵਾਗਤ ਕੀਤਾ ਤੇ ਆਪਣੀ ਤਸ਼ਤਰੀ ਸਮੇਟਦੀ ਉਹ ਉਸ ਵਾਸਤੇ ਬੈਠਣ ਲਈ ਜਗ੍ਹਾ ਖਾਲੀ ਕਰ ਦਿੱਤੀ। ਮਾਤਾ ਨੇ ਪੂਰੀ ਸੁਰਤੀ ਨਾਲ ਪਛਾਣ ਲਿਆ ਤੇ ਉੱਠ ਕੇ ਪੁੱਤ ਵਾਸਤੇ ਬਾਹਾਂ ਫੈਲਾ ਦਿੱਤੀਆਂ। ਆ ਗਿਆ ਮੇਰਾ ਬੇਟਾ, ਰਾਤ ਦੀ ਸ਼ਿਫਟ ਲਗਾਈ ਜਾਪਦੀ ਮੇਰੇ ਪੁੱਤ ਨੇ। ਆ ਜਾ, ਆ ਜਾ, ਨਾਲ ਲੱਗ ਜਾ। ਬੜੀ ਥੱਕੀ ਹੋਈ ਆਂ ਮੈਂ ਛਿੰਦਿਆ, ਬੜਾ ਲੰਮਾ ਸਫ਼ਰ ਹੈ, ਬੜਾ ਡਰ ਆਇਆ ਮੈਨੂੰ, ਬੜੀ ਉਚਾਈ ਤੇ ਬੜਾ ਤੇਜ਼ ਉੱਡਦਾ ਰਿਹਾ ਮੇਰਾ ਜਹਾਜ਼। ਕਈ ਸਵਰਗਾਂ ਨਰਕਾਂ ਨੂੰ ਚੀਰਦਾ ਹੋਇਆ, ਕਿੰਨੇ ਸਮੁੰਦਰ ਟੱਪ ਕੇ, ਕਿੰਨੇ ਅਸਮਾਨ ਗਾਹ ਕੇ ਅੱਪੜੇ ਆਂ ਆਪਣੇ ਬੱਚਿਆਂ ਕੋਲ, ਕਿੰਨੇ ਦੁੱਖਾਂ ਦੇ ਪਹਾੜਾਂ ਚੋਂ ਲੰਘੇ ਆਂ। ਸਮੁੰਦਰ ਦੇ ਆਰ ਅਸੀਂ ਤੜਫਦੇ ਰਹੇ ਤੇ ਪਾਰ ਤੁਸੀਂ ਤਰਸਦੇ ਰਹੇ। ਆ ਆ ਜੈਲੇ, ਮੇਰੇ ਨਾਲ ਲੱਗ ਜਾ ਬੇਟਾ। ਮਾਤਾ ਨੂੰ ਹੋਸ਼ ਆਉਣ ਤੇ ਸਾਰੇ ਉਤਸ਼ਾਹਤ ਹੋਏ, ਪਰ ਨਾਲ ਹੀ ਉਸ ਦੇ ਬੱਕੜਵਾਹ ਤੋਂ ਚਿੰਤਾਤੁਰ ਹੋ ਗਏ। ਬੇਟਾ ਉਸ ਦੇ ਗਲ ਲੱਗ ਕੇ ਭੁੱਬੀਂ ਫਿਸ ਪਿਆ। ਨਰਸ ਨੇ ਇਸ਼ਾਰਾ ਕਰਕੇ ਰੋਕ ਦਿੱਤਾ। ਪੁੱਤ, ਆਪਣੇ ਪਿਓ ਨੂੰ ਮਿਲਿਆ? ਉਸ ਦਾ ਵੀ ਖਿਆਲ ਰੱਖੀਂ, ਉਹ ਵੀ ਬਹੁਤ ਹਾਰ ਹੁੱਟ ਗਿਆ। ਬੜਾ ਖਰਾਬ ਕੀਤਾ ਅੰਬੈਸੀ ਵਾਲਿਆਂ, ਬੱਸ ਕਰਾਤੀ ਸਾਡੀ। ਹਜੇ ਵੀ ਸਾਨੂੰ ਚੰਗੇ ਭਲਿਆਂ ਨੂੰ ਚੋਰ ਸਮਝਦੇ ਨੇ। ਹੈ ਰਮਣੀ ਬੇਟੀ ਨੇ ਬੜੀ ਸੇਵਾ ਕੀਤੀ, ਕੱਲ੍ਹ ਦੀ ਅੱਗੇ ਪਿੱਛੇ ਫਿਰ ਰਹੀ ਹੈ, ਜਰਾ ਵਸਾਹ ਨਹੀਂ ਖਾਂਦੀ ਸਾਡਾ। ਮੈਂ ਭਾਰ ਵੰਡਾਊਂ ਤੇਰਾ, ਮਾਂ ਮਰ ਜੇ, ਭੈਣਾਂ ਦੇ ਦੁੱਖੜੇ ਵੇਖਣੇ ਸਹਿਣੇ ਕਿੰਨੇ ਭਾਰੇ ਹੁੰਦੇ ਨੇ। ਬੇਆਰਾਮੀ ਵਿੱਚ ਮਾਤਾ ਪੁੱਤਰ ਦੀ ਪਿੱਠ ਪਲੋਸਦੀ ਰਹੀ। ਏਅਰਪੋਰਟ ਉੱਤੇ ਅਤੇ ਫੇਰ ਜਹਾਜ਼ ਵਿੱਚ ਮੈਨੂੰ ਬੜਾ ਟੋਂਹਦੇ ਰਹੇ, ਬਕਾਉਂਦੇ ਰਹੇ। ਏਅਰਪੋਰਟ ਉੱਤੇ ਤੇ ਫੇਰ ਜਹਾਜ਼ ਵਿੱਚ ਮੈਨੂੰ ਬੜਾ ਟੋਂਹਦੇ ਰਹੇ, ਬਕਾਉਂਦੇ ਰਹੇ, ਪੈਰਾਂ ਤੋਂ ਕੱਢਣ ਵਾਲੇ ਸਵਾਲ ਪੁੱਛਦੇ ਰਹੇ, ਪਰ ਮੈਂ ਨਹੀਂ ਆਪਣੇ ਪੈਰਾਂ ਤੇ ਪਾਣੀ ਪੈਣ ਦਿੱਤਾ। ਨਾ, ਮੈਂ ਕਿਹਾ ਮੈਂ ਸੱਚੀ ਮੁੱਚੀ ਦੀ ਮਨਜੀਤ ਕੌਰ ਹਾਂ, ਸਹੁੰ ਖਵਾ ਲਓ ਭਾਵੇਂ। ਇਹ ਪਾਸਪੋਰਟ ਤੇ ਫੋਟੋ ਵੀ ਤਾਂ ਮੇਰੀ ਹੈ। ਡਾਕਟਰਾਂ ਨੇ ਇਕੱਤਰਤਾ ਕਰਕੇ ਇਸ ਨੂੰ ਗੰਭੀਰ ਮਾਨਸਿਕ ਮਰੀਜ਼ ਗਰਦਾਨ ਦਿੱਤਾ ਤੇ ਦਿਮਾਗੀ ਮਾਹਰ ਨੂੰ ਬੁਲਾ ਭੇਜਿਆ।
ਪੁੱਤਰ ਨਾਲ ਮਸ਼ਵਰਾ ਕਰਕੇ ਉਚੇਰੇ ਹਸਪਤਾਲ ਲਿਜਾਣ ਦੀ ਸੋਚਣ ਲੱਗੇ। ਇਹ ਮਾਤਾ ਦਿਮਾਗੀ ਤੌਰ ਤੇ ਅਮਰੀਕਾ ਵਿੱਚ ਆਪਣੇ ਬੱਚਿਆਂ ਕੋਲ ਪਹੁੰਚ ਚੁੱਕੀ ਹੈ। ਇਸ ਲਈ ਪਿੰਡ ਦੇ ਜਾਂ ਮੁਹੱਲੇ ਦੇ ਸਥਾਨਕ ਲੋਕ ਬਾਹਰ ਮੁਲਾਕਾਤ ਲਈ ਖੜ੍ਹੀ ਸਕੀ ਸਕੀਰੀ ਨੂੰ ਮਿਲਣ ਤੇ ਇਸ ਦੇ ਮਨ ਤੇ ਹੋਰ ਗਹਿਰਾ ਸਦਮਾ ਪਹੁੰਚਾਉਣਗੇ। ਛਿੰਦੋ, ਬੰਤੋ, ਭਾਨੀ ਹੋਰਾਂ ਨੂੰ ਸਮਝਾ ਕੇ ਅੰਦਰ ਆਉਣੋਂ ਮਨ੍ਹਾ ਕਰ ਦਿੱਤਾ ਗਿਆ। ਉਹ ਬਾਹਰ ਤਾਕੀ ਦੇ ਸ਼ੀਸ਼ੇ ਵਿੱਚੋਂ ਝਾਕਦੀਆਂ ਉਸ ਦੇ ਜਲਦੀ ਸਵਾਸਥ ਹੋਣ ਦੀ ਦੁਆ ਕਰਨ ਲੱਗੀਆਂ। ਸਾਰੇ ਮੋਤਾ ਸਿੰਘ ਤੇ ਜੈਲੇ ਨਾਲ ਮਸੂਸ ਕਰਕੇ ਹਮਦਰਦੀ ਕਰਦੇ ਬੜੇ ਨਿਰਾਸ਼ ਹੋ ਕੇ ਖਤਰਾ ਭਾਂਪ ਕੇ ਅੱਖਾਂ ਪੂੰਝਦੇ ਵਾਪਸ ਮੁੜ ਗਏ। ਚੰਗਾ ਹੋਇਆ ਪੁੱਤ, ਤੂੰ ਵੀ ਆ ਗਈ। ਪਰਮਜੀਤ ਬੇਟੀ, ਮੈਨੂੰ ਮਨਜੀਤ ਕੌਰ ਕਹਿਣਾ, ਮੈਂ ਗੁਰਦੀਪ ਕੌਰ ਨਹੀਂ। ਕਿਸੇ ਨੂੰ ਦੱਸੀਂ ਨਾ, ਮੇਰਾ ਨਾਮ ਚੰਗੀ ਤਰ੍ਹਾਂ ਯਾਦ ਕਰ ਲੈ। ਬੜੀ ਮੁਸ਼ਕਲ ਗੋਰਿਆਂ ਦੇ ਅੱਖੀਂ ਘੱਟਾ ਪਾ ਕੇ ਲੰਘੀ ਆਂ। ਦੂਸਰੀ ਨਰਸ ਨੂੰ ਪਿਆਰ ਕਰਦੀ ਹਦਾਇਤਾਂ ਦੇਣ ਲੱਗੀ। ਉਸ ਦੇ ਵਿਵਹਾਰ ਵਿੱਚ ਥੋੜ੍ਹੀ ਜਿਹੀ ਤਬਦੀਲੀ ਆਈ। ਮੂੰਹ ਤੇ ਮੁਖੌਟਾ ਪਾਈ ਡਾਕਟਰ ਸਿੱਬਲ ਦਿਮਾਗੀ ਬਿਮਾਰੀਆਂ ਦੇ ਮਾਹਰ ਡਾਕਟਰ ਨਾਲ ਕਮਰੇ 'ਚ ਦਾਖਲ ਹੋਇਆ। ਅਜਿਹੇ ਮਰੀਜ਼ ਨੂੰ ਉਹੋ ਜਿਹਾ ਮਾਹੌਲ ਸਿਰਜ ਕੇ ਦੇਣਾ ਪੈਂਦਾ ਜਿਹੜਾ ਉਹ ਤਸੱਵਰ ਕਰਦਾ ਹੈ। ਅਮਰੀਕਾ ਵਾਲੇ ਇਹਦੇ ਬੱਚਿਆਂ ਦੇ ਘਰ ਦਾ ਵਾਤਾਵਰਨ ਤੇ ਬੇਟਾ ਬੇਟੀ ਜਾਂ ਹੋਰ ਮੈਂਬਰ ਜੇ ਆ ਸਕਣ ਤਾਂ ਵੈਲ ਐਂਡ ਗੁੱਡ, ਨਹੀਂ ਤੇ ਬੇਸ਼ੱਕ ਨਕਲੀ ਪਾਤਰ ਹੋਣ। ਇਸ ਦੇ ਸਾਹਮਣੇ ਘਰ ਦਾ ਮਾਹੌਲ ਸਿਰਜ ਦਿਓ, ਦਿਮਾਗੀ ਪਾਰਖੂ ਨੇ ਸਲਾਹ ਦਿੱਤੀ। ਹਾਏ, ਇਹ ਇੱਥੇ ਵੀ ਆ ਪਹੁੰਚਿਆ ਹਰਾਮਜ਼ਾਦਾ ਮੇਰੇ ਪਿੱਛੇ, ਹੁਣ ਦੂਸਰੇ ਪਤੰਦਰ ਨੂੰ ਲੈ ਕੇ। ਆਓ ਭਾਜੀ, ਇਹਨੂੰ ਮੈਂ ਪਹਿਲਾਂ ਵੀ ਕਈ ਵਾਰ ਦੱਸ ਚੁੱਕੀ ਹਾਂ ਕਿ ਮੈਂ ਮਨਜੀਤ ਕੌਰ ਹਾਂ, ਗੁਰਦੀਪ ਕੌਰ ਨਹੀਂ। ਕਿੰਨਾ ਤਰਸ ਤਰਸ ਕੇ ਮੈਨੂੰ ਆਪਣੇ ਬਾਗ ਪਰਿਵਾਰ ਵਿੱਚ ਬੈਠਣ ਦਾ ਮੌਕਾ ਮਿਲਿਆ। ਇਹ ਕਲਮੂਹਾ ਫੇਰ ਮੇਰਾ ਖਹਿੜਾ ਨਹੀਂ ਛੱਡਦਾ। ਉਰੇ ਆ, ਉਰੇ ਆ, ਦਿਆਂ ਤੈਨੂੰ ਦੱਖੂ ਦਾਣਾ। ਬਕੜਵਾ ਕਰਦੀ ਅਚਨਚੇਤ ਉੱਠੀ, ਕਾੜ ਕਰਦਾ ਥੱਪੜ ਡਾਕਟਰ ਦੇ ਜੜ ਦਿੱਤਾ ਤੇ ਉੱਠ ਕੇ ਦੂਸਰੇ ਮਾਹਰ ਵੱਲ ਵਧੀ। ਇੰਨਾ ਭਾਰਾ ਥੱਪੜ, ਪਤਾ ਨਹੀਂ ਇੰਨਾ ਜ਼ੋਰ ਕਿੱਥੋਂ ਆ ਗਿਆ। ਬੇਟੇ ਨੇ ਬੜੀ ਮੁਸ਼ਕਲ ਕਾਬੂ ਕੀਤੀ। ਭਗਦੜ ਵਿੱਚ ਸਾਰੇ ਆਪਣਾ ਆਪ ਬਚਾਉਂਦੇ ਪਾਸੇ ਹੋ ਗਏ। ਮਾਤਾ ਇੱਕ ਲੰਮੀ ਚੀਕ ਮਾਰ ਕੇ ਬੇਹੋਸ਼ ਹੋ ਗਈ।